ਵੀਡੀਓ ਬਣਾਉਣ ਲੱਗੇ ਅੱਜ ਜਿਹੜੇ ਲਾਇਸੈਂਸ ਓਨਟਾਰੀਓ ਦੀ ਮਿਨਿਸਟਰੀ ਨੇ ਸਸਪੈਂਡ ਕੀਤੇ ਆ। ਇਹ ਹੁਣ ਪਤਾ ਨਹੀਂ ਵੀ ਕਈ ਸਕੂਲਾਂ ਦਾ ਕਸੂਰ ਸੀਗਾ ਜਾਂ ਕਿਸੇ ਐਗਜ਼ਾਮੀਨਰ ਦਾ ਕਸੂਰ ਸੀ ਜਿਨ੍ਹਾਂ ਨੇ ਪੇਪਰ ਲਏ ਸੀ। 1200 ਮੁੰਡੇ ਦਾ ਨਾਮ ਇਸ ਲਿਸਟ ਦੇ ਵਿੱਚ ਆਇਆ, ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇਹ ਲਿਸਟ ਵੱਡੀ ਵੀ ਹੋ ਸਕਦੀ ਹੈ। ਮੁੰਡਿਆਂ ਨੇ 4-4 ਸਾਲ ਟਰੱਕ ਚਲਾ ਵੀ ਲਿਆ ਤੇ ਹੁਣ ਸਟਿਲ ਉਹਨਾਂ ਦੇ ਲਾਇਸੈਂਸ ਸਸਪੈਂਡ ਕਰਤੇ, ਦੇਖ ਲਓ। ਤੇ ਵੱਧ ਚੜ੍ਹ ਕੇ ਜਿਹੜੇ ਜਿਹੜੇ ਭਰਾਵਾਂ ਨਾਲ ਇਹ ਚੀਜ਼ ਹੋਈ ਆ, ਆਪਾਂ ਇਹਨਾਂ ਦਾ ਸਾਥ ਦੇਣਾ ਵੀਰਾਂ ਦਾ। ਹੁਣ ਪਤਾ ਨਹੀਂ ਵੀ ਸਕੂਲਾਂ ਦੀ ਕੋਈ ਕਮੀ ਸੀ ਜਾਂ ਮੰਨ ਲਓ ਵੀ ਕੋਈ ਮਿਨਿਸਟਰੀ ਦੇ ਬੰਦਿਆਂ ਦੀ ਕੋਈ ਕਮੀ ਸੀ। ਆਪਾਂ ਨੂੰ ਚਾਹੀਦਾ ਹੁਣ ਇਕੱਠੇ ਹੋ ਕੇ ਸਾਥ ਦੇਣ ਦੀ ਲੋੜ ਆ, ਚਾਹੇ ਕਿਸੇ ਦਾ ਹੋਇਆ ਤੇ ਨਹੀਂ ਹੋਇਆ। ਕੀ ਪਤਾ ਕੱਲ੍ਹ ਨੂੰ ਯਾਰ ਸਾਡਾ ਤੁਹਾਡਾ ਕਿਸੇ ਦਾ ਵੀ ਹੋ ਸਕਦਾ। ਕਿਹੜੇ ਕਿਹੜੇ ਬੰਦੇ ਨੇ ਉਹ ਸਕੂਲਾਂ ਦੇ ਵਿੱਚ ਲਾਇਸੈਂਸ ਲਏ ਆ ਜਾਂ ਕਿਹੜੇ ਕਿਹੜੇ ਐਗਜ਼ਾਮੀਨਰ ਕੋਲੇ ਪੇਪਰ ਦਿੱਤੇ ਆ। ਸੋ ਮੇਰਾ ਵੀਰ, ਰਲ ਮਿਲ ਕੇ ਸਾਥ ਦੇਣਾ ਸਾਰੇ ਭਰਾਵਾਂ ਨੇ। ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਵੀ ਜਿਹੜੇ ਜਿਹੜੇ ਬੰਦਿਆਂ ਨਾਲ ਇਹ ਚੀਜ਼ ਹੋਈ ਆ ਤੇ ਕਿਹਦੇ ਕਿਹਦੇ ਨਾਲ ਹੋ ਵੀ ਸਕਦੀ ਆ ਅੱਗੇ। ਸੋ ਭਰਾ ਮੇਰੇ ਜਿੰਨੇ ਵੀ ਨੇ, ਆਪਾਂ ਕਰਨੀ ਹੈ ਸਪੋਰਟ। ਇੱਕ ਗਰੁੱਪ ਬਣਾਇਆ ਮੁੰਡਿਆਂ ਨੇ ਇਹਨਾਂ ਨੇ, ਜਿਹਦੇ ਵਿੱਚ ਬੰਦੇ ਐਡ ਨੇ ਜਿਨ੍ਹਾਂ ਦੇ ਸਸਪੈਂਡ ਹੋਏ ਨੇ। ਇਕੱਠੇ ਹੋਈਏ, ਇਸ ਚੀਜ਼ ਦੇ ਉੱਤੇ ਕੁਝ ਕਰੀਏ। Thank you so much.